ਤੇ ਆਹ ਬਟਨ ਜੇ ਇੰਨੇ ਕਾਹਦੇ ਦਿੱਤੇ ਆ? ਆਹਾ ਆਹਾ ਆਹਾ।
ਇਹ ਸੁਖਵਿੰਦਰ ਬਾਈ ਥਰਮੋਸਟੇਟ ਆ। ਅੱਜ ਕੱਲ੍ਹ ਜਿਵੇਂ ਹੁਣ ਪਹਿਲਾਂ ਡਾਈਵਰਟਰ ਲੱਗਦੇ ਸੀਗੇ, ਡਾਈਵਰਟਰ ਹੁਣ ਕਈ ਵਾਰ ਗਰਮ ਪਾਣੀ ਆ ਗੀਜ਼ਰ ਦੇ ਵਿੱਚ ਫੁੱਲ, ਉਹ ਬੱਚੇ ਵਗੈਰਾ ਉਦਾਂ ਹੀ ਚੱਕ ਦਿੰਦੇ ਆ ਹੈਂਡਲ ਉਹਦਾ, ਤੇ ਉਹ ਓਨਾ ਹੀ ਡਿਗਰੀ, ਜਿੰਨੇ ਡਿਗਰੀ ਪਾਣੀ ਹੈਗਾ ਵਾ ਗੀਜ਼ਰ ਵਿੱਚ, ਓਨੇ ਡਿਗਰੀ ਟੂਟੀ ਵਿੱਚ ਆ ਜਾਂਦਾ।
ਹੂੰ ਹੂੰ ਹੂੰ
ਫਿਰ ਉਹ ਚਮੜੀ ਚੁਮੜੀ ਨੂੰ ਨੁਕਸਾਨ ਕਰਦਾ, ਬੱਚਿਆਂ ਵਗੈਰਾ ਦਾ ਚੰਗਾ ਨਹੀਂ।
ਹੂੰ
ਫਿਰ ਇਸ ਕਰਕੇ ਇਸ ਤਰੀਕੇ ਨਾਲ ਆ, ਫਿਰ ਆਪਾਂ ਉਸ ਤਰੀਕੇ ਨਾਲ ਵੀ ਕਸਟਮਰ ਦੇ ਅਕੋਰਡਿੰਗ ਵੀ ਆਪਾਂ ਬਣਵਾ ਦਿੰਦੇ ਆ।
ਹੂੰ ਹੂੰ। ਆਹ ਦੇਖ, ਆਹ ਕਿੱਡਾ ਸੋਹਣਾ ਬਣਿਆ ਪ੍ਰੀਤ। ਲੋ ਮੈਂ ਪੰਜਾਬ ਦੇ ਜਮਾਂ ਸੈਂਟਰ 'ਚ ਖੜਾ ਇੱਥੇ, ਇਸ ਜਗ੍ਹਾ ਤੇ ਸੈਂਟਰ ਆ, ਇਸ ਥਾਂ ਤੇ ਜਮਾਂ ਸੈਂਟਰ ਆ ਪੰਜਾਬ ਦਾ, ਇੱਥੇ ਖੜਾ। ਤੇ ਇਹਦੇ ਸੈਂਟਰ ਦੇ ਵਿੱਚ ਇੱਕ ਬਹੁਤ ਵੱਡਾ ਸ਼ੋਰੂਮ ਆ। ਮੇਰੇ ਮਗਰਲੇ ਪਾਸੇ ਕਲੇਰ ਟਾਇਲ ਵਾਲੇ ਆ। ਤੇ ਮੰਨ ਲਓ ਇੱਕ ਤੁਹਾਨੂੰ ਗੱਲ ਦੱਸ ਦਿੰਨਾ ਸੱਜਣੋ, ਮੋਗੇ ਦੇ ਵਿੱਚ ਆ, ਜੇ ਸੈਂਟਰ ਕਹਤਾ ਵੈਸੇ ਤਾਂ ਗੱਲ ਰਹਿ ਨਹੀਂ ਗਈ, ਮੋਗੇ ਦੇ ਵਿੱਚ ਆ। ਤੇ ਇਸ ਵਕਤ ਮੋਗੇ ਟੂ ਅੰਮ੍ਰਿਤਸਰ ਰੋਡ ਦੇ ਉੱਪਰ ਅਸੀਂ ਹੈਗੇ ਆ ਕਲੇਰ ਟਾਇਲ ਵਾਲਿਆਂ ਦੇ, ਸੈਰਾਜੋਤ ਕਲੇਰ ਟਾਇਲ। ਆਪਣੇ ਨਾਲ ਹੈਗਾ ਮੁੰਡਾ ਅਰਸ਼, ਤੇ ਇਹ ਸੱਜਣ ਜਿਹੜਾ ਸਾਹਮਣੇ ਬੈਠਾ ਨਾ ਬਾਈ, ਇਹਦਾ ਨਾਂ ਹੈਗਾ ਬਾਈ ਸੁਖਵਿੰਦਰ ਸਿੰਘ। ਬਾਹਰਲੇ ਮੁਲਕ 'ਚ ਗਏ, ਕਮਾਈ ਕੀਤੀ ਬਾਹਰਲੇ ਮੁਲਕ 'ਚੋਂ, ਸਾਰੀ ਦੁਨੀਆ ਦੇਖੀ, ਸਾਰੀ ਦੁਨੀਆ ਦਾ ਟ੍ਰੈਂਡ ਚੈੱਕ ਕਰਨ ਤੋਂ ਬਾਅਦ ਇਹ ਸੱਜਣਾ ਨੇ ਜੋ ਜ਼ਿੰਦਗੀ ਦਾ ਨਿਚੋੜ ਕੱਢਿਆ, ਉਹ ਨਿਚੋੜ ਤੁਹਾਡੇ ਸਾਹਮਣੇ ਆ ਆਹ ਸ਼ੋਰੂਮ ਦੀ ਪੋਜੀਸ਼ਨ ਦੇ ਵਿੱਚ। ਸੱਜਣੋ, ਤੁਹਾਨੂੰ ਮੈਂ ਅਨਸੈਂਟਰੀ ਦਾ ਸਮਾਨ, ਟੂਟੀਆਂ, ਟਪੜੇ, ਹੋਰ ਸਾਰਾ ਕੁਝ ਸਿਖਾਊਂਗਾ। ਪਹਿਲਾਂ ਤੁਹਾਨੂੰ ਮੈਂ ਪਿਆਰੇ ਪਿਆਰੇ ਆਪਾਂ ਨਾ ਇੱਕ ਮੈਨੂੰ ਮੰਨ ਲਾ ਅਰਸ਼ ਗਾਹਕ,
ਹਾਂਜੀ ਬਾਈ ਜੀ,
ਤੇ ਮੈਂ ਸਮਝ ਲਾ ਵੀ ਫਰਸ਼ ਵੀ ਲਾਉਣੀ ਆ, ਮੈਂ ਕੰਧਾਂ ਤੇ ਵੀ ਲਾਉਣੀ ਆ, ਮੈਂ ਬਾਥਰੂਮ ਵੀ ਵਧੀਆ ਬਣਾਉਣੇ ਆ, ਤੇ ਮੈਨੂੰ ਸਾਰੀ ਚੀਜ਼ ਆ ਜਿਹੜੀ ਮੈਨੂੰ ਦਿਖਾ ਦੇ ਵੀ ਜਾਂ ਦੇਖਣ ਵਾਲੇ ਗਾਹਕ ਨੂੰ ਮਤਲਬ ਉਹਦੀ ਟੈਨਸ਼ਨ ਹੀ ਖਤਮ ਹੋ ਜੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਛੋਟੀਆਂ ਟਾਈਲਾਂ ਵੀ ਦਿਖਾ ਦੇ, ਵੱਡੀਆਂ ਵੀ ਦਿਖਾ ਦੇ, ਸਾਰਾ ਕੁਝ ਦਿਖਾ ਦੇ।
ਸੁਖਵਿੰਦਰ ਬਾਈ, ਇੱਕ ਆਪਣੇ ਕੋਲੇ A ਤੋਂ ਲੈ ਕੇ Z ਤੱਕ ਸਾਰੀ ਟਾਈਲਾਂ ਦੀ ਵੈਰਾਈਟੀ ਹੁੰਦੀ ਆ।
ਹਾਂ ਹੂੰ
ਫਲੋਰ ਆ ਗਿਆ, ਬਾਥਰੂਮ ਆ ਗਿਆ, ਐਲੀਵੇਸ਼ਨ ਆ ਗਏ, ਪੋਰਚ ਆ ਗਿਆ, A to Z ਸਾਰੀਆਂ ਟਾਈਲਾਂ ਆਪਣੇ ਕੋਲੇ ਹੁੰਦੀਆਂ। ਔਰ ਹੁੰਦੀਆਂ ਮੇਨ ਕੁਆਲਿਟੀ ਆਪਣੇ ਕੋਲੇ ਸੈਰਾਜੋਤ ਦੀ ਪੂਰੀ ਪ੍ਰੀਮੀਅਮ ਦੇ ਵਿੱਚ।
ਲਿਆਓ ਫਿਰ, ਆ ਜਾਓ, ਆ ਜਾਓ।
ਚਲੋ ਫਰਸ਼ਾਂ ਸ਼ੁਰੂ ਕਰਦੇ ਪਹਿਲਾਂ ਆਪਾਂ।
ਫਰਸ਼ਾਂ ਤੋਂ ਸ਼ੁਰੂ ਕਰਦੇ ਹਾਂ। ਫਰਸ਼ਾਂ ਦੇ ਵਿੱਚ ਸਾਨੂੰ 2x4 ਹੋ ਗਿਆ, ਵੱਡੇ ਸਾਰੇ ਸਾਰੇ ਤਰ੍ਹਾਂ ਦੇ ਸਾਨੂੰ ਦਿਖਾ ਦੇ। ਹਾਂ, ਇਹ ਆ ਗਈ ਆ,
ਇਹ ਸੈਰਾਜੋਤ ਦੀ ਪ੍ਰੀਮੀਅਮ ਟਾਈਲ ਆ ਜਾਂਦੀ ਹੈ ਜੀ, ਹਾਈ ਗਲੋਸ ਦੇ ਵਿੱਚ GVT।
ਠੀਕ। ਹੂੰ
ਤੇ ਜੇ ਆਪਾਂ ਨੂੰ ਸਿਲਕ ਫਿਨਿਸ਼ ਦੇ ਵਿੱਚ ਚਾਹੀਦੀ ਆ ਤਾਂ ਆਹ ਸਿਲਕ ਫਿਨਿਸ਼ 'ਚ design ਆ ਜਾਂਦੇ ਆ,
ਹੂੰ ਇਹ ਜਿਹਨੂੰ ਮੈਟ ਨੂੰ ਹੀ ਕਹਿੰਦਾ ਤੁਸੀਂ ਸਿਲਕ?
ਅਲੱਗ-ਅਲੱਗ ਵੈਰਾਈਟੀ। ਇੱਕ ਹਾਂਜੀ, ਮੈਟ ਦੇ ਵਿੱਚ ਆਪਣੇ ਕੋਲ ਤਿੰਨ ਚਾਰ ਕੁਆਲਿਟੀਆਂ ਆ ਜਾਂਦੀਆਂ ਵਾ।
ਹਾਂ।
ਸਿਲਕ ਮੈਟ ਆ ਗਿਆ, ਰਸਟਿਕ ਮੈਟ ਆ ਗਿਆ, ਤੇ ਆਹ ਜਿੱਦਾਂ ਹੁਣ ਇਹਦੇ ਰੇਸ਼ੇ ਸ਼ਾਈਨ ਕਰਦੇ ਆ, ਇਹ ਕਾਰਵਿੰਗ ਮੈਟ ਆ ਜਾਂਦੀ ਆ।
ਹੂੰ ਹੂੰ
ਇਹਦੇ ਉੱਦਾਂ ਮੈਟ ਹੀ ਰਹਿਣਾ ਇਹਨੇ, ਤੇ ਬਾਕੀ ਸਾਰੇ ਇਹਦੇ ਰੇਸ਼ੇ ਸ਼ਾਈਨ ਕਰਨਗੇ।
ਹੂੰ ਜੇ ਹਾਈ ਗਲੋਸ ਨਾਲੋਂ ਤੇ ਇਹਦਾ ਕੋਈ ਰੇਟ ਦਾ ਫਰਕ ਤਾਂ ਨਹੀਂ ਹੋਊਗਾ ਆਪਸ ਹੈ?
ਥੋੜ੍ਹਾ ਜਿਹਾ ਫਰਕ ਹੁੰਦਾ ਇਹਨਾਂ ਦਾ ਜੀ, ਆਪਸ ਵਿੱਚ ਥੋੜ੍ਹਾ ਡਿਫਰੈਂਸ ਹੁੰਦਾ ਇਹਨਾਂ ਦਾ।
ਅੱਛਾ, ਤੇ ਆਹ ਇਹਨੂੰ ਕਿਹੜੀ ਕਹਿੰਦੇ ਆ ਜਿਹੜੀ ਆ ਉੱਚੀ ਨੀਵੀਂ ਜੀ ਹੈ?
ਹਾਂਜੀ, ਬਾਕੀ ਇੱਧਰ ਲੱਗੇ ਹੋਏ ਸਾਰੇ design ਆਪਣੇ। ਇਹਨੂੰ ਆਪਾਂ ਬਾਥਰੂਮਾਂ ਤੇ design ਆ, ਇਹ ਰੌਕ ਸੀਰੀਜ਼ ਆ, ਸਪੈਸ਼ਲ ਸੀਰੀਜ਼ ਆ ਇਹ।
ਅੱਛਾ,
ਆਹ ਦੇਖੋ, ਇਦਾਂ ਦਾ ਵਿਊ ਬਣ ਜਾਣਾ ਉੱਪਰ।
ਅੱਛਾ, ਆਹ ਤਾਂ ਬਣਾ ਕੇ ਦਿਖਾਏ ਵੇ ਆ।
ਹਾਂਜੀ, ਇਦਾਂ ਦਾ ਵਿਊ ਬਾਥਰੂਮਾਂ ਦਾ design ਬਣ ਜਾਣੇ ਜੀ।
ਠੀਕ ਆ। ਤੇ ਜੇ ਮੰਨ ਲਾ ਕੋਈ ਬੰਦਾ ਟਾਇਲ ਲੈਣ ਆਉਂਦਾ ਤੇਰੇ ਕੋਲੋਂ, ਤੇ ਉਹਨੂੰ ਆਪਾਂ ਦਿਖਾ ਸਕਦੇ ਹੁੰਨੇ ਆ ਕਿ ਭਾਈ ਤੇਰਾ ਇਹੋ ਜਿਹਾ ਬਣ ਜਾਊਗਾ ਸਿਸਟਮ?
ਹਾਂਜੀ, ਆਪਾਂ ਦਿਖਾ ਵੀ ਸਕਦੇ ਹਾਂ, ਆਪਣੇ ਕੋਲ ਬਣੇ ਬਣੇ design ਵੀ ਹੈਗੇ ਆ। ਜੇ ਅਗਲੇ ਨੇ 3D bathroom ਬਣਾਉਣਾ ਆਪਦੇ ਅਕੋਰਡਿੰਗ ਵੀ ਸਾਡੇ ਬਾਥਰੂਮ ਵਿੱਚ ਇੱਧਰਲੇ ਪਾਸੇ ਬੈਂਟੀਆਂ ਲੱਗਦੀਆਂ, ਇੱਧਰ ਸੀਟਾਂ ਲੱਗਦੀਆਂ ਵਾ, ਉਹਦੀ ਡਿਮੈਂਸ਼ਨ ਦੇ ਹਿਸਾਬ ਨਾਲ ਹੀ ਆਪਾਂ 3D view ਬਣਾ ਦਿੰਦੇ ਆ।
ਹਾਂ।
ਇੱਥੋਂ ਕਲਰ ਬੰਦਾ ਸਿਲੈਕਟ ਕਰਦਾ ਤਾਂ ਆਪਾਂ ਨੂੰ ਪਹਿਲਾਂ ਵਿਊ ਬਣਾ ਦਿੰਦੇ ਆ, ਫਿਰ ਉਹਦੇ ਤੋਂ ਅਕੋਰਡਿੰਗ ਫਿਰ ਆਪਾਂ ਉਹਨਾਂ ਦਾ ਬਾਥਰੂਮ ਤਿਆਰ ਕਰਵਾ ਦਿੰਦੇ ਜੀ।
ਹੂੰ। ਤੇ ਆਹ ਟਾਇਲ ਕਿੱਡੀ ਆ? ਆਹ 2x4 ਆ, ਕਿੰਨੀ ਆ?
ਇਹ 2x4 ਦੀ ਹੈ ਜੀ।
2x4 ਦੀ ਆ। ਹੂੰ। ਤੇ
ਆਹ ਦੇਖੋ, ਆਹ ਮੁੰਡਾ ਦਿਖਾਈ ਜਾਂਦਾ, ਇਹ ਨਵੇਂ design ਆਪਣੇ ਕੋਲੇ ਆਏ ਆ। ਇਹਦੇ ਵਿੱਚ ਗਲੋਸੀ ਤੇ ਮੈਟ ਕਾਰਵਿੰਗ ਦੋਨੋਂ ਹੀ design ਮਿਲ ਜਾਂਦੇ। 14-15 design ਆਪਣੇ ਕੋਲ cera ਜੋਤ ਦੇ ਵਿੱਚ ਆ ਇਹ।
ਠੀਕ, ਟੋਟਲ ਕਿੰਨੇ design ਹੋਣਗੇ, ਕਿੰਨੇ ਕਲਰ ਹੋ ਸਕਦੇ, ਕਿੰਨੀ ਆਪਸ਼ਨ ਹੋ ਸਕਦੀ ਆ ਫਰਸ਼ਾਂ ਲਈ? ਜੇ ਮੈਂ ਇਕੱਲੀ ਫਰਸ਼ ਕਵਾਂ ਤਾਂ ਮੈਂ ਸਾਰੇ ਦਿਖਾ ਨਹੀਂ ਸਕੂੰਗਾ, ਪਰ ਕਿੰਨੀ ਆਪਸ਼ਨ ਹੋ ਸਕਦੀ ਆ ਫਰਸ਼ ਲਈ ਇਕੱਲੀ?
ਆਪਣੇ ਕੋਲੇ 2x4 ਦੇ ਵਿੱਚ 200 ਪਲੱਸ design, 150 ਪਲੱਸ design 32 64 ਚ। ਆਹ ਦੇਖੋ,
ਆ ਕੀ ਚੀਜ਼ ਆ? ਆਹ ਦਿਖਾ ਪਹਿਲਾਂ ਤਾਂ। ਆਹ ਫਰਸ਼ ਆ?
ਇਹ ਵਾਲ ਆ ਜੀ।
ਅੱਛਾ, ਬਾਲ ਆ।
ਹਾਂ, ਵਾਲ ਵਾਲੇ ਹਾਈਲਾਈਟ ਹੈ ਇਹ। ਕਿਤੇ ਵੀ ਆਪਾਂ ਆਪਦੀ ਮੇਨ ਵਾਲ ਹਾਈਲਾਈਟ ਕਰਨੀ ਆ ਤਾਂ ਆਪਾਂ ਹਾਈਲਾਈਟ ਵਰਤ ਸਕਦੇ ਆ।
ਅੱਛਾ। ਹਾਂ।
ਆਹ ਫਿਨਿਸ਼ਿੰਗ ਦੇਖੋ ਇਹਦੀ, ਆਹ ਸਿਲਕ ਫਿਨਿਸ਼ ਆ।
ਹੂੰ
ਨਾ ਤਾਂ ਇਹ ਗਲੋਸੀ ਆ, ਨਾ ਇਹ ਮੈਟ ਆ, ਇਹ ਸੈਮੀ।
ਹੂੰ।
ਇਹਦੀ ਮਿਆਦ ਬਹੁਤ ਜ਼ਿਆਦਾ ਹੁੰਦੀ ਹੈ ਇਸ ਚੀਜ਼ ਦੀ। ਜਿੱਦਾਂ ਕਮਰਸ਼ੀਅਲ ਏਰੀਆ 'ਚ ਆਪਾਂ ਇਹਨੂੰ ਵਰਤ ਸਕਦੇ ਆ,
ਅੱਛਾ ਅੱਛਾ, ਵੀ ਜਿਹੜੇ ਏਰੀਆ ਦੇ ਵਿੱਚ ਲੋਕਾਂ ਨੇ ਜ਼ਿਆਦਾ ਜਾਣਾ, ਜ਼ਿਆਦਾ ਮਤਲਬ ਜਿਵੇਂ ਆਪਣੇ ਆ ਜ਼ਿਆਦਾ ਆ ਰਹੇ ਆ ਲੋਕ, ਤਾਂ ਆਪਾਂ ਉਹੋ ਜਿਹੇ ਏਰੀਏ 'ਚ ਇਹਨੂੰ ਵਰਤ ਸਕਦੇ ਵੀ ਜਿੱਥੇ ਬਹੁਤ ਜ਼ਿਆਦਾ ਲੋਕਾਂ ਨੇ ਆਉਣਾ।
ਸ਼ੋਰੂਮ ਬਣਦੇ ਆ ਜ਼ਿਆਦਾ। ਹਾਂਜੀ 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 ਇਹਨੂੰ ਵਰਤ ਸਕਦੇ ਹਾਂ। ਹਾਂਜੀ,
ਆ ਜ਼ਿਆਦਾ ਹਾਈ ਗਲੋਸ ਨਹੀਂ ਗਾ ਆਹ?
ਇਹ ਹਾਈ ਗਲੋਸ ਇਹਨਾਂ ਦੇ ਅੱਜ ਕੱਲ੍ਹ ਬਾਥਰੂਮ ਬਣਦੇ ਜੀ ਓਵਰਆਲ ਬਲੈਕ ਦੇ ਵਿੱਚ।
ਹੂੰ
ਹਾਂ, ਬਹੁਤ ਹਾਈ ਗਲੋਸ ਆ, HD ਦੇ ਵਿੱਚ design ਆ ਜਾਂਦੇ ਆਪਣੇ ਕੋਲ ਇਹ।
ਹੂੰ
ਆਹ ਦੇਖੋ, ਤੇ ਬਾਕੀ ਇੱਧਰ,
ਹੂੰ। ਚਲੋ ਇਹਨੂੰ ਕਰਾਂ ਪਛਾਣ ਮਾੜਾ ਜਿਹਾ ਤੱਕ।
ਹਾਂ ਇੱਧਰ ਕਰੋ ਜੀ। ਹਾਂਜੀ, 32 ਜ਼ੋਨ ਚ ਆਪਣੇ ਕੋਲ ਗਲੋਸੀ ਤਾਂ ਗਲੋਸੀ ਹੈ ਹੀ ਹੈ, design ਕਾਫੀ design ਆਪਣੇ ਕੋਲ 150। ਤੇ ਜਿਹੜੀ ਇਹਦੇ ਵਿੱਚ ਨਵੀਂ ਸੀਰੀਜ਼ ਆਈ ਹੈ, ਜਿਵੇਂ ਵੈਲਵਟ ਹੋ ਗਿਆ ਹਨਾ, ਸਟੀਲ ਫਿਨਿਸ਼ ਹੋ ਗਿਆ, ਉਹ ਕੁਆਲਿਟੀ ਵੀ ਆਪਣੇ ਕੋਲੇ 32 ਜ਼ੋਨ ਚ ਹੈਗੀਆਂ ਵਾ, ਜਿਹੜੀਆਂ ਆਮ ਤੁਹਾਨੂੰ ਦੇਖਣ ਨੂੰ ਨਹੀਂ ਮਿਲਣੀਆਂ ਕਿਸੇ ਕੋਲੇ।
ਹੂੰ ਹੂੰ। ਠੀਕ ਆ,
ਹਾਂਜੀ, ਆਹ ਗਲੋਸੀ ਵਾਲਾ design ਦਿਖਾਇਆ, ਉਹ ਤੋਂ ਬਾਅਦ ਚ ਆਪਾਂ ਤੁਹਾਨੂੰ ਉਹ ਵਾਲੇ design ਦਿਖਾਉਂਦੇ ਹਾਂ।
ਲਿਆਓ ਲਿਆਓ।
ਆਹ
ਹੂੰ। ਚਲ ਮੈਂ ਨਾ ਮਾੜਾ ਜਿਹਾ ਹੁਣ ਇੰਨਾ ਕੁ ਤਾਂ ਹੈਗਾ ਕਿ ਮਾੜਾ ਜਿਹਾ ਆਪਾਂ ਬਾਥਰੂਮ ਵਾਲੇ ਪਾਸੇ ਵੀ ਦਿਖਾ ਦਈਏ ਕਿ ਦੂਸਰੀ ਜਿਹੜੀ ਟਾਇਲ ਆ ਬਾਹਰਲੇ ਪਾਸੇ ਲੱਗਦੀ ਹੁੰਦੀ ਉਹ ਦਿਖਾਵੇਂਗਾ ਮੈਨੂੰ ਹੁਣ ਤੂੰ?
ਹਾਂਜੀ,
ਉਹ ਦਿਖਾ ਵੀ ਜਿਹੜੀ ਬਾਹਰਲੇ ਪਾਸੇ ਲੱਗ ਜਾਂਦੀ ਆ ਆਪਣੇ ਘਰਾਂ ਦੇ।
ਇਹਨੂੰ ਆਪਾਂ ਪੋਰਚ ਵਿੱਚ ਵੀ ਲਾ ਸਕਦੇ ਹਾਂ, ਪਰ ਮੇਨ ਆਪਾਂ ਇਹਨੂੰ ਇਸ ਪਰਪਸ ਨੂੰ ਮੰਨ ਲਓ ਜਿਵੇਂ ਛੱਤਾਂ ਉੱਪਰ, ਛੱਤ ਸਲਾਬ ਸਲੂਬ ਜਾਂਦੀ ਆ, ਉਹਦੇ ਉੱਪਰ ਲਾ ਸਕਦੇ ਹਾਂ ਆਪਾਂ।
ਹੂੰ ਹੂੰ
ਮਤਲਬ ਇੱਕ ਤਾਂ ਇਹ ਟੈਂਪਰੇਚਰ ਕੰਟਰੋਲ ਦੀ ਵਿਟਰੀਫਾਈਡ ਟਾਇਲ ਆ ਇਹ 16 ਬਾਈ 16 ਦੀ।
ਹੂੰ।
ਇਹਨਾਂ 'ਚ ਕਾਫੀ design ਆ ਜਾਂਦੇ ਆਪਣੇ ਕੋਲੇ,
ਐਂ ਬਣਾ ਕੇ ਵੀ ਦਿਖਾ ਦਿੰਦੇ ਆ ਵੀ ਭਾਈ ਤੁਹਾਡਾ ਵਿਹੜਾ ਜਿਹੜਾ ਉਹ ਐਂ ਬਣ ਜਾਊਗਾ।
ਉਹ ਵੀ ਦਿਖਾ ਦਿੰਦੇ ਜੀ ਆਪਾਂ।
ਇਹ ਤੇ ਜੇ ਕੋਈ ਉੱਤੇ ਕਿੰਨਾ ਵੀ ਚੜ੍ਹ ਜੇ ਭਾਰੇ ਟੁੱਟਦੀ ਤਾਂ ਨਹੀਂ ਜਿਹੜੀ ਆਹ ਟਾਇਲ?
ਥੱਲੋਂ? ਹਾਂਜੀ, ਨਹੀਂ ਟੁੱਟਦੀ ਇਹ, ਹੈਵੀ ਡਿਊਟੀ ਹੈ ਜੀ ਇਹ।
ਅੱਛਾ,
ਹਾਂਜੀ, ਇੱਕ ਮੈਂ ਤੁਹਾਨੂੰ ਵੈਲਵਟ ਬਾਰੇ, ਫਿਨਿਸ਼ਿੰਗ ਦੇ ਬਾਰੇ ਗੱਲ ਕਰੀ ਸੀਗੀ, ਜਿਵੇਂ ਆਹ ਏ, ਆਹ ਲਓ, ਆਹ ਸਾਟਨ ਮੈਟ ਦੇ ਵਿੱਚ, ਆਹ ਵੈਲਵਟ ਫਿਨਿਸ਼ ਦੇ ਵਿੱਚ, ਆਹ ਦੇਖੋ ਆਹ ਚੀਜ਼ਾਂ ਦੀ ਕੁਆਲਿਟੀ।
ਲੈ ਲੈ ਲੈ, ਬੋਲ ਬੋਲ ਬੋਲ। ਹੂੰ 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 ਇਹਨੂੰ ਜਦੋਂ ਕੋਈ ਬੰਦਾ ਆ ਕੇ ਹੱਥ ਲਾਊਗਾ ਉਦੋਂ ਫੀਲ ਹੋਊਗਾ ਉਹਨੂੰ, ਕੈਮਰੇ ਤੇ ਨਹੀਂ ਦੇਖ ਕੇ ਪਤਾ ਲੱਗਣਾ।
ਉਦੋਂ ਫੀਲ ਪਤਾ ਲੱਗਦਾ, ਉੱਦਾਂ ਨਹੀਂ ਪਤਾ ਲੱਗਣਾ। ਹੁਣ ਆਹ ਫਿਨਿਸ਼ਿੰਗ ਦਾ ਤੇ ਇਸ ਫਿਨਿਸ਼ਿੰਗ ਦਾ ਦੇਖੋ ਕਿੰਨਾ ਫਰਕ ਹੈ ਆਪਸ ਵਿੱਚ,
ਇਹ ਆ ਦੇਖ, ਇਹਦਾ ਫੀਲ ਅਲੱਗ ਆ, ਇਹਦਾ ਫੀਲ ਅਲੱਗ ਆ।
ਇਹਦਾ ਫੀਲ ਲੱਗ ਗਿਆ।
ਇਹਨੂੰ ਜਦੋਂ ਆਪਾਂ ਹੱਥ ਲਾਵਾਂਗੇ ਆ ਕੇ ਜਾਂ ਇਹਨੂੰ ਨੰਗੀ ਅੱਖ ਨਾਲ ਦੇਖਾਂਗੇ, ਉਦੋਂ ਤੁਹਾਨੂੰ ਅਲੱਗ ਪਤਾ ਲੱਗੂਗਾ ਇਹ ਚੀਜ਼ ਦਾ। ਹਾਂ,
ਤੇ ਆਹ ਬਾਥਰੂਮ ਵਾਲੇ design ਬਣਿਆ ਹੋਇਆ ਆਪਣੇ ਕੋਲੇ
ਆਹ ਬਾਥਰੂਮਾਂ ਦੇ design ਬਣੇ ਹੋਏ ਆ। ਆਹ ਦੇਖੋ, ਇਸ ਤਰ੍ਹਾਂ ਦਾ ਬਾਥਰੂਮ ਬਣ ਜਾਊਗਾ। ਆਹ ਦੇਖੋ, ਪੂਰਾ ਇਹਨਾਂ ਨੇ ਲੁੱਕ ਹੀ ਬਣਾ ਕੇ ਦਿਖਾ ਦੀ ਹੈ। ਇੱਕ ਆਹ ਦੇਖੋ, ਆਹ ਬਾਥਰੂਮ ਬਣਿਆ ਹੋਇਆ, ਆਹ ਬਹੁਤ ਹੀ ਅਲੱਗ ਆ ਬਾਈ। ਆਹ ਦੇਖੋ।
ਸੁਖਿੰਦਰ ਭਾਈ, 15-16 design ਆਪਣੇ ਕੋਲੇ ਬਾਥਰੂਮਾਂ ਦੇ ਬਣੇ ਆ।
ਹੂੰ
ਉਸ ਤੋਂ ਬਾਅਦ ਆਪਣੇ ਕੋਲੇ 3D view ਵੀ ਬਣੇ ਹੋਏ ਆ।
ਅੱਛਾ।
ਫਿਰ ਜਿਵੇਂ ਮੰਨ ਲਓ ਕਲਾਇੰਟ ਕਹਿੰਦਾ ਵੀ ਯਾਰ ਸਾਡੇ ਤਾਂ ਇਹ ਚੀਜ਼ਾਂ ਆਏ ਨਹੀਂ ਲੱਗਣੀਆਂ ਹੈਗੀਆਂ ਇਸ ਤਰੀਕੇ ਨਾਲ ਆ, ਫਿਰ ਆਪਾਂ ਉਸ ਤਰੀਕੇ ਨਾਲ ਵੀ ਕਸਟਮਰ ਦੇ ਅਕੋਰਡਿੰਗ ਵੀ ਆਪਾਂ ਬਣਵਾ ਦਿੰਦੇ ਆ।
ਹੂੰ ਹੂੰ ਆਹ ਦੇਖ, ਆਹ ਕਿੱਡਾ ਸੋਹਣਾ ਬਣਿਆ ਪ੍ਰੀਤ। ਦੇਖ ਪ੍ਰੀਤ, ਆਹ ਕਿੰਨਾ ਸੋਹਣਾ ਬਣਿਆ ਹੋਇਆ ਹੋਇਆ। ਆਹ ਦੇਖ ਝਾਕ ਇਧਰ, ਆਹ ਕਿੱਡਾ ਸੋਹਣਾ ਬਣਿਆ ਹੋਇਆ ਆ। ਇੱਕ ਆਹ ਉਧਰ ਇੱਕ ਹੋਰ ਬਹੁਤ ਸੋਹਣਾ ਬਣਿਆ ਹੋਇਆ ਆਹ ਵੀ। ਖੈਰ ਤਾਂ ਆਹ ਵੀ ਯਾਰ ਕਮਾਲ ਚੀਜ਼ ਬਣੀ ਹੋਈ ਹੈ। ਦੇਖੀ, ਆਹ ਦੇਖ, ਇਧਰਲੇ ਪਾਸੇ ਮਗਰਲੇ ਪਾਸੇ ਝਾਕੇਂਗਾ ਪ੍ਰੀਤ, ਮਗਰਲਾ ਬਹੁਤ ਵਧੀਆ ਬਣਿਆ ਹੋਇਆ ਆਹ। ਤੇ ਆਹ ਤਾਂ ਜਮਾਂ ਹੀ ਸਿਰਾ ਕੀਤਾ ਪਿਆ ਯਾਰ। ਹੈਂ,
ਆਹ ਸੁਖਿੰਦਰ ਬਾਈ, ਆਹ ਵੀ ਆਪਾਂ ਕੰਮ ਕਰਦੇ ਆ ਗਲਾਸ ਪਾਰਟੀਸ਼ਨ ਦਾ ਵੀ।
ਅੱਛਾ, ਆਹਾ,
ਹਾਂਜੀ ਹਾਂਜੀ, ਇਹ ਵੀ ਆਪਾਂ ਬਾਥਰੂਮ ਦੇ ਵਿੱਚ ਬਣਵਾ ਕੇ ਦੇਈਦਾ ਜੀ।
ਨਹੀਂ ਆਪਣੇ ਕੋਲੇ ਹੀ ਬੰਦੇ ਹੁੰਦੇ ਜਿਹੜੇ ਫਿਟਿੰਗ ਵੀ ਕਰ ਦਿੰਦੇ ਆ।
ਹਾਂਜੀ ਹਾਂਜੀ, ਆਪਣੇ ਕੋਲ ਹੀ ਹੁੰਦੇ ਆ। ਇਹਦੇ ਵਿੱਚ ਆਪਾਂ ਨੂੰ ਗੋਲਡਨ, ਬਲੈਕ, ਕ੍ਰੋਮ ਸਾਰੀ ਅਸੈਸਰੀ ਇਦਾਂ ਹੀ ਮਿਲ ਜਾਂਦੀ ਆ।
ਤੇ ਯਾਰ ਅਰਸ਼, ਆਹ ਇਹਦਾ ਤਾਂ ਰੰਗ ਲਹਿ ਜਾਣਾ।
ਬਾਈ ਜਦੋਂ ਰੰਗ ਲਹਿ ਗਿਆ ਤੇਰਾ 5 ਸਾਲ ਦੇ ਵਿੱਚ ਮੇਰੇ ਕੋਲੇ ਸੈੱਟ ਜੀ ਤੂੰ।
ਅੱਛਾ
ਹਾਂ, ਨਵਾਂ ਦੇ ਦਿਆਂਗੇ ਪੀਸ,
ਅੱਛਾ, ਰੰਗ ਨਹੀਂ ਲਊਗਾ,
ਰੰਗ ਨਹੀਂ ਲਊਗਾ, ਕਦੇ ਖਰਾਬ ਨਹੀਂ ਹੋਊਗਾ ਇਹ।
ਠੀਕ ਆ।
ਆਹ ਦੇਖੋ, ਇਹ ਮਤਲਬ ਗ੍ਰੇਨਾਈਟ ਨਾਲੋਂ ਵੀ ਜ਼ਿਆਦਾ ਮੋਟੀ ਟਾਇਲ ਆ ਇਹ।
ਹੂੰ
ਇਹਦੀ ਹਾਂ ਹੈ ਮੈਨ ਮੇਡ ਆ, ਗ੍ਰੇਨਾਈਟ ਨਾਲੋਂ ਜ਼ਿਆਦਾ ਮੋਟੀ ਆ।
ਇਹ ਹੈ ਮੈਨ ਮੇਡ ਆ। ਹੂੰ ਹੂੰ
ਮਤਲਬ ਇਹਦੀ ਥਿਕਨੈਸ ਦੇਖੋ ਤੁਸੀਂ ਕਿੰਨੀ ਆ।
ਹੂੰ
ਆਹ ਲਓ, ਆਹ ਲਓ। ਜਿਹਦੇ ਆਪਾਂ ਨਹੀਂ ਬਈ ਵਾਜਬ ਰੇਟ ਤੇ ਆ, ਜੇ ਜਿੱਥੇ ਆਪਾਂ ਟਰੈਕਟਰ, ਟਰਾਲੀਆਂ, ਗੱਡੀਆਂ ਖੜਾਉਣੀਆਂ, ਉਸ ਪਰਪਸ ਵਿੱਚ ਆਪਾਂ ਇਹਨੂੰ ਵਰਤ ਸਕਦੇ ਆ।
ਤੇ ਮਹਿੰਗੀ ਬਣੀ ਹੋਊਗੀ ਇਹ। ਹਾਂ ਹਾਂ ਹਾਂ, ਅੱਛਾ।
ਹਾਂ, ਇਹ ਕਦੇ ਨਹੀਂ ਤੁਹਾਨੂੰ ਮਿਲਣੀ ਗੀ ਇਹ,
ਇਹ ਯਾਰ ਬਹੁਤ ਮਤਲਬ ਨਾ ਮਜ਼ਬੂਤ ਤਾਂ ਦੇਖਣ ਨੂੰ ਹੀ ਬਹੁਤ ਲੱਗਦੀ ਹੈ, ਇਹ 'ਚ ਕੋਈ ਸ਼ੱਕ ਨਹੀਂ, ਇਹਦੀ ਥਿਕਨੈਸ ਬਹੁਤ ਆ ਵੀ ਮਤਲਬ ਜਿੱਥੇ ਭਾਵੇਂ ਆਪਾਂ ਵੱਡੇ ਘੋੜੇ ਟਰਾਲੇ ਕੁਛ ਖੜਾ ਦਈਏ ਭਰੇ ਵੇ, ਹਾਂ ਇਹ ਟੁੱਟੂਗੀ ਨਹੀਂ, ਇਹ ਟੁੱਟੂਗੀ ਨਹੀਂ।
ਕੁਛ ਮਰਜ਼ੀ ਖੜਾ ਦਿਓ ਜੀ ਇਹ ਤੇ। ਹਾਂਜੀ, ਇਹ ਟੁੱਟਦੀ ਨਹੀਂ ਜੀ।
ਇਹਦਾ ਅੰਦਾਜ਼ਨ ਕਿੰਨੇ ਕੁ ਰੁਪਈਏ ਹੋ ਸਕਦਾ ਇਹਦਾ ਰੇਟ ਫੁੱਟ ਦੇ ਹਿਸਾਬ ਨਾਲ ਜੇ ਆਪਾਂ ਗੱਲ ਕਰੀਏ ਤਾਂ?
ਇਹ 75 ਰੁਪਏ ਫੁੱਟ ਸਕੁਅਰ ਫੁੱਟ ਪੈਂਦੀ ਜੀ, 75 ਰੁਪਏ ਸਕੁਅਰ ਫੁੱਟ ਪੈਂਦੀ ਜੀ।
72 75 ਰੁਪਈਏ, 75 ਰੁਪਈਏ।
ਹਾਂਜੀ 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 ਹਾਂਜੀ।
ਤੇ ਆਪਾਂ ਮਾੜਾ ਜਿਹਾ ਤਾਂ ਚੱਲ ਗਿਆ ਇੱਕ ਟੂਟੀਆਂ ਵਾਲਾ ਵੀ ਦਿਖਾਉਣ ਵਾਲਾ। ਆ ਜਾ ਪ੍ਰੀਤ ਓਏ, ਤਾਂ ਕਹਿੰਦੇ ਬਾਹਲਾ ਤਕੜਾ ਬਣਾਇਆ ਸ਼ੋਰੂਮ ਓਏ। ਤਾਂ ਲੈ ਵੀ ਮੰਨ ਲਓ ਆਹ ਜਿਹੜੀ ਚੀਜ਼ ਤੁਹਾਨੂੰ ਦਿਖਾਉਣ ਲੱਗਿਆ ਨਾ, ਇਹ ਤੁਸੀਂ ਕਿਤੇ ਨਹੀਂ ਦੇਖੀ। ਪ੍ਰੀਤ ਪਹਿਲਾਂ ਮੇਰੀ ਜਿੱਥੇ ਮੇਰੀ ਨਿਗਾਹ ਤੂੰ ਉੱਥੇ ਨਿਗਾਹ ਮਾਰ ਪਹਿਲਾਂ।
ਆਹ ਟੂਟੀ ਆ, ਆਹ ਇੱਧਰ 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 ਲਿਆ ਕੈਮਰਾ। ਹਾਂ, ਆਹ ਟੂਟੀ ਆ, ਦੇਖੀ ਆ ਕਿਤੇ ਇਹੋ ਜਿਹੀ ਟੂਟੀ? ਕਰਨੇ ਤੇ ਚਾਰ ਚਫੇਰੇ ਦਿਖਾ ਓਏ, ਦੇਖਣ ਨੂੰ ਐ ਲੱਗਦਾ ਕਿ ਇਹ ਟੂਟ ਗਈ ਆ ਨਾ।
ਹਾਂਜੀ ਸੁਖਿੰਦਰ ਬਾਈ, ਮਿਕਸਚਰ ਆ ਇਹ। ਜਿਹੜੀ ਇਹਦੇ ਥੱਲੜਲੇ ਜਾਲੀ ਹੈ ਨਾ, ਉਹ ਵੀ ਇਹ ਮੂਵ ਆਉਣਾ ਅੰਦਰ ਨੂੰ ਬਾਹਰ ਨੂੰ, ਜਿੱਥੇ ਮਰਜ਼ੀ ਨੂੰ ਮੂਵ ਕਰ ਲਈ ਆਪਾਂ। ਇਸ ਕੰਪਨੀ ਦੇ ਜਿੰਨੇ ਮਿਕਸਚਰ ਆ ਸਭ ਹੀ ਮੂਵ ਔਨ ਕਰਦੇ ਆ। ਇਹ ਮਿਕਸਚਰ ਹੈ ਜੀ ਗਰਮ ਠੰਡੇ ਵਾਲਾ।
ਅੱਛਾ, ਗਰਮ ਠੰਡ, ਤਾਂ ਹੀ ਲਾਲ ਤੇ ਨੀਲਾ ਬਟਨ ਦਿੱਤਾ ਪ੍ਰੀਤ ਉੱਤੇ ਹੈਂ।
ਹਾਂਜੀ। ਇੱਕ ਸੁਖਿੰਦਰ ਬਾਈ ਆਹ ਦੇਖਿਓ, ਆਹ ਦੇਖੋ, ਆਹ ਵੀ ਮਿਕਸਚਰ ਆ।
ਚਲੋ।
ਉਹ ਬੇਸਨ ਮਿਕਸਚਰ ਬੈਂਟੀ ਵਾਲਾ ਵਾ, ਇਹ ਟੋਲ ਬੋਏ ਵਾਲਾ ਵਾ। ਆਹ ਦੇਖੋ।
ਲੈ ਹੈ ਇੰਨੀ ਵੈਰਾਈਟੀ ਕਿਤੇ ਹੋਰ? ਤੂੰ ਆਹ ਦੇਖ ਯਾਰ, ਯਾਰ ਇਹ ਟੂਟੀਆਂ ਦਾ ਰੰਗ ਤਾਂ ਨਹੀਂ ਖਰਾਬ ਹੋ ਜਾਊਗਾ ਇਹਨਾਂ ਦਾ?
ਬਾਈ 10 ਸਾਲ ਦੀ ਫੁੱਲ ਗਾਰੰਟੀ ਆ ਕੰਪਨੀ ਦੀ।
10 ਸਾਲ ਜਿਹਦਾ ਰੰਗ ਖਰਾਬ ਹੋ ਗਿਆ।
ਹਾਂਜੀ। ਆਪਣੇ ਕਹਿੰਦੇ ਵੀ ਲੋਕ ਸ਼ੋਰਾ ਵਾ ਪਾਣੀ ਦੇ ਵਿੱਚ, ਸ਼ੋਰੇ ਕਰਕੇ ਕਹਿੰਦੇ ਵੀ ਇਹਨਾਂ ਦੇ ਕਲਰ ਵਗੈਰਾ ਦੀ ਕੰਪਲੇਂਟ ਆਉਂਦੀ, ਇਦਾਂ ਕਰਕੇ ਆਉਂਦੀ ਆ।
ਹੂੰ
ਇਹਨਾਂ ਦੀ ਪਾਲਿਸ਼ ਬਹੁਤ ਵਧੀਆ ਵਾ, ਸ਼ੋਰਾ ਜੰਮੂਗਾ ਨਹੀਂ ਇਸ ਤੇ, ਜੰਮੂਗਾ ਨਹੀਂ, ਨਾ ਕਲਰ ਫੇਡ ਹੋਣਾ ਇਹਦਾ।
ਹਾਂ, ਅੱਛਾ,
ਇਹ ਹੋ ਗਿਆ।
ਹਾਂ,
ਆਹ ਦੇਖੋ, ਇਹਦੇ ਉੱਪਰ ਟੈਂਪਰੇਚਰ ਸ਼ੋ ਹੋਊਗਾ, ਹਾਂ ਵੀ ਕਿੰਨੇ ਡਿਗਰੀ ਪਾਣੀ ਆਪਣਾ ਇਸ ਤੇ ਆ ਰਿਹਾ ਵਾ।
ਅੱਛਾ ਅੱਛਾ, ਹੂੰ, ਲੈ,
ਹਾਂਜੀ, ਸੀਟਾਂ ਆ ਜਾਓ। ਆਹ ਹੁਣ ਆਹ ਦੇਖੋ, ਇਹਨਾਂ ਦੇ ਨਾਲ ਦੀਆਂ ਸੀਟਾਂ,
ਹਾਂ,
ਜਿਹੜੇ ਰੰਗ ਦੀ ਤੁਸੀਂ ਟਾਇਲ ਖਰੀਦੋਗੇ ਉਸੇ ਰੰਗ ਤੁਹਾਨੂੰ ਅਸੀਂ ਸੀਟ ਦੇ ਦਿਆਂਗੇ ਨਾਲ। ਬਲੈਕ ਹੋ ਗਿਆ, ਸਕਾਈ ਬਲੂ ਹੋ ਗਿਆ, ਗ੍ਰੀਨ ਹੋ ਗਿਆ, ਪਿੰਕ, ਬਰਾਊਨ, ਜਿਹੜੀ ਮਰਜ਼ੀ ਸੀਟ ਚੱਕੋ।
ਅੱਛਾ, ਪਿੰਕ ਹੋ ਗਿਆ, ਨੀਲਾ ਹੋ ਗਿਆ, ਲੈ
ਨਾਲ ਦੀ ਬੇਸਣ।
ਆ ਨਾਲ ਦੇ ਆ ਬੇਸਣ ਹੋ ਗਏ। ਤੇ ਇੱਧਰ ਹੋਰ ਤੈਨੂੰ ਮੈਂ ਹੋਰ ਦਿਖਾਉਣੀ ਆ ਪ੍ਰੀਤ, ਇੱਧਰਲੇ ਪਾਸੇ। ਉਹ ਯਾਰ ਆਹ ਬੜਾ ਵਧੀਆ ਭਾਂਡੇ ਜੇ ਯਾਰ, ਹੈਂ।
ਹਾਂਜੀ, ਇਹ ਗਲਾਸ ਦੇ ਆ ਜੀ, ਕੱਚ ਦੇ ਬਣੇ ਹੋਏ ਆ ਸਾਰੇ ਇਹ।
ਹੂੰ, ਆਹਾ ਹੈ, ਆ ਜਾਓ।
ਹਾਂਜੀ,
ਇੱਕ ਨਾ ਤੁਹਾਨੂੰ ਹੋਰ ਚੀਜ਼ ਦਿਖਾਉਣੀ ਸੀ ਇੱਧਰਲੇ ਪਾਸੇ। ਇੱਧਰ ਆਈ ਆਹ ਟੂਟੀਆਂ ਨਾ ਸਾਰੀਆਂ, ਆਹ ਦੇਖੀ, ਆਹ ਟੂਟੀ ਦੇਖੀ ਲੈ, ਆਹ ਉਹ ਇਹ ਵੀ ਗਰਮ ਠੰਡੇ ਵਾਲੀ ਆ ਪ੍ਰੀਤ ਓਏ, ਹੈਂ। ਆਹ ਦੇਖ, ਇਹਦੇ ਇੱਧਰ ਵੀ ਐ ਗੇਅਰ ਆ। ਅੱਛਾ, ਇਹ ਮਿਕਸਚਰ ਹੀ ਆ, ਦੇਖ ਗੇਅਰ ਹੀ ਇਹਦੇ ਤਾਂ ਕਈ ਆ ਯਾਰ, ਹੈਂ। ਤੇ ਇੱਧਰ ਨਾ ਮੈਂ ਇੱਕ ਇੱਧਰ ਟੂਟੀ ਆਹ ਸੀ, ਆਹ ਨਲਕੇ ਵਰਗੀ ਆ ਦੇਖ, ਆਹ ਇਹ ਵੀ ਮਿਕਸਚਰ ਆ ਕਿ ਟੂਟੀ ਆ ਇਹ?
ਇਹ ਵੀ ਮਿਕਸਚਰ ਆ ਬਾਈ ਜੀ। ਇਹ ਬਲੱਸ਼ ਗੋਲਡ ਕਲਰ ਦੇ ਵਿੱਚ ਆ,
ਤਾਂ ਨੂੰ ਚੱਲੂਗੀ।
ਹੂੰ
ਬਲੱਸ਼ ਗੋਲਡ ਕਲਰ ਦੇ ਵਿੱਚ ਆ ਜੀ ਇਹ। ਕਲਰ ਵੀ ਮਤਲਬ ਆਪਣੇ ਕੋਲੇ ਕਲਰ ਰੇਂਜ ਵੀ 6-7 ਕਲਰ ਰੇਂਜ ਆਉਂਦੀ ਇਹਦੇ ਵਿੱਚ ਹੀ।
ਯਾਰ ਪਹਿਲੀ ਗੱਲ ਯਾਰ ਕਿਸੇ ਨੇ ਇਹੋ ਜਿਹੀਆਂ ਟੂਟੀਆਂ ਹੀ ਨਹੀਂ ਦੇਖੀਆਂ ਹੋਣੀਆਂ। ਆਹ ਸ਼ਾਵਰ ਜਿਹਾ ਦਿਖਾ ਖਾਂ ਪ੍ਰੀਤ ਯਾਰ, ਲੈ ਹੈਂ, ਕਰ ਗੱਲ।
ਇਹ ਸਾਰਾ ਕੁਝ ਇਹਦੇ ਨਾਲ ਦਾ ਹੀ ਆ।
ਆਹ ਸਾਰਾ ਇਹਦਾ ਹੀ ਆ, ਆਹ ਪਤਲੀ ਜੀ ਟੂਟੀ ਦਾ ਹੀ ਆ ਸਾਰਾ ਕੁਛ, ਹੈਂ। ਜੇ ਲੱਗੀ ਹੋਊ ਯਾਰ ਰਿਸ਼ਤੇਦਾਰ ਹੱਥ ਹੀ ਤਿੰਨ ਵਾਰੀ ਧੋਣ ਜਾਊਗਾ, ਹੈਂ।
ਸੁਖਸਿੰਦਰ ਬਾਈ ਆਹ ਦੇਖ, ਆਹ ਬੈਂਟੀ ਦੇਖੋ, ਵਾਟਰਪ੍ਰੂਫ ਬੈਂਟੀ ਆ।
ਹੂੰ
ਇਹਦੇ ਵਿੱਚ ਡੀਫੋਗਰ ਵਗੈਰਾ, ਕਬੜ ਵਗੈਰਾ ਇਹਦੇ ਸਾਰੇ ਜਗਦੇ ਆ। ਇੱਥੇ ਸਲੈਸ਼ ਲੱਗੀ ਹੋਈ ਆ, ਆਹ ਇੱਥੋਂ ਸੈਂਸਰ ਨਾਲ ਲਾਈਟ ਜਗਦੀ ਇਹਦੇ।
ਅੱਛਾ
ਹਾਂ, ਭਾਵੇਂ ਉਹਨੂੰ ਪਾਣੀ ਨਾਲ ਧੋਈ ਜਾਈਏ। ਆਹ ਦੇਖੋ ਡਰਾਅ ਬਣੇ ਹੋਏ ਆ, ਨਾ ਸਿਉਂਖ ਲੱਗਦੀ ਆ, ਨਾ ਪਾਣੀ ਨਾਲ ਖਰਾਬ ਹੁੰਦੀਆਂ। ਇਹ 40 ਇੰਚੀ ਦੇ ਵਿੱਚ ਮਿਲ ਜਾਣਗੀਆਂ ਆਪਣੇ ਕੋਲ ਇਹ। ਆਹ 40 ਇੰਚੀ ਆਗਾ, 32 ਇੰਚੀ, 24 ਇੰਚੀ ਤੱਕ ਸਾਰੀ ਵੈਰਾਈਟੀ ਹੈਗੀ ਜੀ।
ਅੱਛਾ, ਆ ਜਦੋਂ ਨੱਪ ਦਿਆਂਗੇ ਇਹਦੇ ਉੱਤੋਂ ਧੁੰਦ ਉੱਡ ਜੂ,
ਹਾਂਜੀ, ਇਹਦੇ ਉੱਪਰ ਤੁਹਾਨੂੰ ਉੱਡ ਜੂਗੀ।
ਜਿਹੜੀ ਧੁੰਦ ਜੀ ਪ੍ਰੀਤ ਜੰਮ ਜਾਂਦੀ ਹੁੰਦੀ ਆ ਸਵੇਰੋ ਸਵੇਰੀ, ਹੈਂ। ਤੇ ਆ ਟੂਟੀ ਕਿਹੜੇ ਵਿਧੀ ਨਾਲ ਚੱਲੂਗੀ ਯਾਰ? ਆਹਾ, ਹਾਂ,
ਇਹ ਮਾਈਕਲ ਜੈਕਸਨ ਦੀ ਟੂਟੀ ਹੈ ਜੀ ਇਹ। ਹਾਂਜੀ, ਮਾਈਕਲ ਜੈਕਸਨ, ਇੱਥੋਂ ਜੀਭ ਜਿਹੀ ਨਿਕਲਦੀ ਇਹਦੀ, ਝਰਨਾ ਜੀ ਇੱਥੋਂ।
ਅੱਛਾ,
ਹਾਂਜੀ,
ਤੇ ਇਹਦੀ ਚੱਲਦੀ ਦੀ ਕੋਈ ਵੀਡੀਓ ਵੂਡੀਓ ਹੈਗੀ ਆ?
ਇਹਦੀ ਚੱਲਦੀ ਦੀ ਵੀਡੀਓ ਭੇਜ ਦੂੰਗਾ ਜੀ।
ਕੋਈ ਨੈਟ ਨੁੱਟ ਤੋਂ ਲਾ ਕੇ ਭੇਜ ਦੀ ਯਾਰ, ਸਾਡੇ ਦੇਖਣ ਵਾਲੇ ਦੇਖ ਲੈਣਗੇ ਕਿਵੇਂ ਆ।
ਹਾਂਜੀ ਹਾਂਜੀ ਹਾਂਜੀ।
ਆਹ ਦੇਖ ਯਾਰ, ਆਹ ਕਿੱਡਾ ਸੋਹਣਾ ਸਮਾਨ ਬਣਾਇਆ। ਆਹ ਦੇਖ ਕਿੰਨਾ ਮੈਟ ਵਾਲੇ ਰੰਗ ਵਾਲਾ ਆਹ ਓਏ, ਆਹ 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 ਰੰਗ ਦੇਖ ਮੈਟੀ ਕਿੰਨੇ ਆ ਹੈਂ। ਆਹ ਦੇਖ, ਆਹ ਕਿੱਡੀ ਸੋਹਣੀ ਚੀਜ਼ ਬਣੀ ਆ।
ਆਹ ਮਟੀਰੀਅਲ ਦੇਖੋ ਜੀ, ਕਾਰਬਨ ਫਾਈਬਰ ਮਟੀਰੀਅਲ ਦੀ ਬਣੀ ਹੋਈ ਹੈ ਜੀ।
ਇਹਨੂੰ ਵੀ ਪਾਣੀ ਪੂਣੀ ਦਾ ਕੋਈ ਡਿੱਕਾ ਫੜਕਾ ਨਹੀਂ।
ਕੋਈ ਦਿੱਕਤ ਨਹੀਂ ਜੀ ਪਾਣੀ ਦੀ, ਨਾ ਸਿਉਂਖ ਲੱਗਣੀ ਇਹਨਾਂ ਨੂੰ। ਫਿਰ ਜੇ ਇਹਨਾਂ ਦੇ ਆਹ ਬੇਸਣ ਵੀ ਕਈ ਵਾਰ ਆਮ ਕੰਪਨੀਆਂ ਦੇ ਹੁੰਦੇ ਨਾ, ਪੀਲੇ ਪੈ ਜਾਂਦੇ ਆ ਬੇਸਣ, ਚਮਕ ਚਮਕ ਮਰ ਜਾਂਦੀ ਆ।
ਹੂੰ ਹੂੰ
ਇਹਨਾਂ ਦੀ ਲਾਈਫ ਟਾਈਮ ਦੀ ਵਾਰੰਟੀ ਆ ਇਹਨਾਂ ਦੀ ਵੀ। ਆਹ ਜਿਹੜੀਆਂ ਸੀਟਾਂ ਵਾ ਇਹਨਾਂ ਦੀ ਵੀ ਕਦੇ ਇਹਨਾਂ ਦੀ ਪੋਸ਼ ਵਗੈਰਾ ਨਹੀਂ ਖਰਾਬ ਹੋਣੀ, ਕਦੇ ਇਹਨਾਂ ਦੀ ਚਮਕ ਨਹੀਂ ਮਰਨੀ, ਇਹ ਹਮੇਸ਼ਾ ਇਦਾਂ ਹੀ ਰਹਿਣਗੀਆਂ।
ਨਹੀਂ, ਲਾਈਫ ਟਾਈਮ ਦਾ ਮਤਲਬ ਲਾਈਫ ਟਾਈਮ ਹੁੰਦਾ, ਉਮਰ ਭਰ ਹੁੰਦਾ।
ਲਾਈਫ ਟਾਈਮ ਹੋ ਗਿਆ ਜੀ, ਉਮਰ ਭਰ ਹੋ ਗਿਆ ਜੀ।
ਉਮਰ ਭਰ ਕਲੇਰ ਟਾਇਲ ਵਾਲੇ ਜ਼ਿੰਮੇਵਾਰ ਬੈਠੇ ਆ ਜੇ ਇਹਨਾਂ ਦੀ ਆਹ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਹੈਂ, ਕਮਾਲ ਆ ਯਾਰ। ਫਿਰ ਇਹ ਇਹੋ ਜਿਹੀਆਂ ਚੀਜ਼ਾਂ ਕਿੱਥੇ ਲੁਕੋਈ ਰੱਖੀਆਂ? ਤੇ ਆਹ ਬਟਨ ਜੇ ਇੰਨੇ ਕਾਹਦੇ ਦਿੱਤੇ ਆ? ਆਹਾ ਆਹਾ ਆਹਾ।
ਇਹ ਸੁਖਵਿੰਦਰ ਭਾਈ ਥਰਮੋਸਟੇਟ ਆ। ਅੱਜ ਕੱਲ੍ਹ ਜਿਵੇਂ ਹੁਣ ਪਹਿਲਾਂ ਡਾਈਵਰਟਰ ਲੱਗਦੇ ਸੀਗੇ, ਡਾਈਵਰਟਰ ਹੁਣ ਕਈ ਵਾਰ ਗਰਮ ਪਾਣੀ ਆ ਗੀਜ਼ਰ ਦੇ ਵਿੱਚ ਫੁੱਲ, ਉਹ ਬੱਚੇ ਵਗੈਰਾ ਉਦਾਂ ਹੀ ਚੱਕ ਦਿੰਦੇ ਆ ਹੈਂਡਲ ਉਹਦਾ, ਤੇ ਉਹ ਓਨਾ ਹੀ ਡਿਗਰੀ, ਜਿੰਨੇ ਡਿਗਰੀ ਪਾਣੀ ਹੈਗਾ ਵਾ ਗੀਜ਼ਰ ਵਿੱਚ, ਓਨੇ ਡਿਗਰੀ ਟੂਟੀ ਵਿੱਚ ਆ ਜਾਂਦਾ।
ਹੂੰ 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 ਹੂੰ
ਫਿਰ ਉਹ ਚਮੜੀ ਚੁਮੜੀ ਨੂੰ ਨੁਕਸਾਨ ਕਰਦਾ, ਬੱਚਿਆਂ ਵਗੈਰਾ ਦਾ ਚੰਗਾ ਨਹੀਂ।
ਹੂੰ
ਫਿਰ ਇਸ ਕਰਕੇ ਇਹਨਾਂ ਦੇ ਜਿੰਨੇ ਡਿਗਰੀ ਟੈਂਪਰੇਚਰ ਆਪਾਂ ਸੈੱਟ ਕਰਤਾ ਇਹਨੂੰ, ਓਨੇ ਡਿਗਰੀ ਹੀ ਅੱਗੇ ਸ਼ਾਵਰ 'ਚ, ਸਪਾਊਟ 'ਚ ਓਨੇ ਡਿਗਰੀ ਪਾਣੀ ਆਊਗਾ।
ਹੂੰ
ਜਿਵੇਂ ਹੁਣ ਆਪਾਂ ਨੂੰ ਤਾਂ ਚਲੋ ਪਤਾ ਵਾ, ਪੜ੍ਹੇ ਲਿਖੇ ਬੰਦੇ ਨੂੰ, ਬਜ਼ੁਰਗ ਹੋ ਗਿਆ, ਬੱਚੇ ਹੋ ਗਏ, ਉਹਨਾਂ ਵੀ ਜਿਹੜਾ ਨੁਕਸਾਨ ਕਰਦਾ ਨਾ ਫਿਰ ਇਹ ਡਾਈਵਰਟਰ ਇਹਨਾਂ ਦਾ ਨੁਕਸਾਨ।
ਹੂੰ
ਇਹਨਾਂ ਕਲਰ ਕਾਫੀ ਆਉਂਦੇ, ਜਿਵੇਂ ਆਹ ਤਿੰਨ ਪਾਣੀ ਵਾਲਾ ਆ ਗਿਆ, 4 ਆ ਗਿਆ, ਛੇਆਂ ਛੇਆਂ ਤੱਕ ਮਿਲ ਜਾਂਦੇ ਆ।
ਅੱਛਾ, ਤੇ ਆ ਆ ਆ ਆ ਬਟਨ ਕਾਹਤੋਂ ਦਿੱਤੇ ਆ? ਇਹਦਾ ਹੀ ਮੈਨੂੰ ਵਿਧੀ ਦੱਸ।
ਇਹ ਬਟਨ ਇਹ
ਆ ਤਾਂ ਮੈਨੂੰ ਸਮਝ ਆ ਗਿਆ ਵੀ ਜਿੰਨੇ ਡਿਗਰੀ ਤੇ ਕਰਤਾ ਗੱਡੀ ਦੇ ਹੀਟਰ ਵਾਂਗੂ।
ਹਾਂਜੀ
ਆਹਾ।
ਨਹੀਂ, ਇਹਦੇ ਉੱਪਰੋਂ ਜਿਹੜੇ ਆਹ 4 ਆ, 2 ਸ਼ਾਵਰ ਲੱਗੇ ਆ ਆਪਣੇ ਕੋਲੇ, ਇਹ 'ਚ 4 ਇੰਚੀ ਮਿਲ ਜਾਂਦੇ ਆ। ਫਿਰ ਆਪਾਂ ਇਹਨੂੰ 4 ਵੀ ਕਰ ਸਕਦੇ, 3 ਵੀ ਕਰ ਸਕਦੇ ਆ।
ਓਕੇ।
ਉੱਪਰਲੇ ਸ਼ਾਵਰ ਚੱਲਣੇ ਆ, ਇਹ ਸ਼ਾਵਰ ਚੱਲਣੇ ਆ, ਫਿਰ ਇਦਾਂ ਆਹ ਵਾਲੇ ਸ਼ਾਵਰ ਚੱਲਣੇ ਇਹਨਾਂ ਨਾਲ ਇਦਾਂ।
ਹੂੰ ਇਹ ਉਹਦੇ ਟੂਟੀਆਂ ਦੇ ਥਾਂ ਤੇ ਬਟਨ ਦਿੱਤੇ ਇਹਨਾਂ ਨੇ, ਆਏ ਪੁਸ਼ ਬਟਨ ਸਟਾਰਟ ਇਹਨੂੰ ਕਹਿੰਦੇ ਆ ਕਰਨੇ ਆ।
ਹਾਂਜੀ,
ਹਾਂ ਹੈਂ, ਇਹ ਤਾਂ ਯਾਰ ਸਿਰਾ ਕੀਤਾ ਪਿਆ ਯਾਰ ਗੱਲਬਾਤ। ਆਹ ਟਾਇਲ ਬਾਹਲੀ ਵੱਡੀ ਆ, ਮੱਲਾ ਤਾਂ ਸਾਰੀ ਕੰਧ ਤੇ ਕੱਲ ਕੋਈ ਲੱਗ ਜੂ।
ਸਹੀ ਗੱਲ ਆ ਸਿਕੰਦਰ ਬਾਈ। ਇਹ ਸਿਕੰਦਰ ਬਾਈ 8-4 ਦੀ ਟਾਇਲ ਆ ਜਾਂਦੀ ਆ ਆਪਣੇ ਕੋਲੇ ਇਹ।
ਹਾਂ।
ਜੇ ਮੰਨ ਲਓ ਕਿਸੇ ਨੂੰ 8-4, 6-4, 32 64 ਦੇ ਵਿੱਚ ਸੇਮ ਹੀ ਕਲਰ ਸਾਈਜ਼ ਅਲੱਗ-ਅਲੱਗ ਦੇ ਵਿੱਚ ਚਾਹੀਦਾ ਵਾ, ਤੇ ਉਹ ਆਪਾਂ ਪ੍ਰੋਵਾਈਡ ਕਰਵਾ ਦਿੰਦੇ ਜੀ।
ਹੂੰ ਅੱਛਾ, ਮੰਨ ਲਓ ਵੀ ਆਪਣੀ ਫਰਸ਼ ਤੇ ਬੰਦੇ ਨੇ ਪਹਿਲਾਂ ਲਾਈ ਵੀ ਹੈ 32 64 ਵਾਲੀ ਲਾਈ ਵੀ ਆ, ਉਹਨੂੰ ਆਹਾ ਚਾਹੀਦੀ ਆ ਨਾਲ ਸੇਮ।
ਹਾਂਜੀ, ਜੇ ਤਾਂ ਸੇਮ ਚਾਹੀਦੀ ਆ, ਸੇਮ ਮਿਲ ਜੂਗੀ ਜੀ। ਮੰਨ ਲਓ ਨਵਾਂ ਕਨਸੈਪਟ ਅਗਲੇ ਨੇ ਤਿਆਰ ਕਰਨਾ ਵਾ, 8-4 ਦੀ ਲੌਬੀ 'ਚ ਹੋ ਗਈ, ਕਮਰਿਆਂ ਦੇ ਵਿੱਚ 32 64 ਹੋ ਗਈ, 2x4 ਦਾ ਸੇਮ ਹੀ ਕਲਰ ਉੱਪਰ ਕਮਰੇ ਛੋਟੇ ਆ ਤਾਂ ਫਿਰ ਉੱਦਾਂ ਲਾ ਸਕਦੇ ਆ ਆਪਾਂ ਸੇਮ ਹੀ।
ਹੂੰ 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 ਠੀਕ ਆ।
ਹਾਂਜੀ,
ਇਹਦੇ 'ਚ ਵੀ ਬਹੁਤ ਮਤਲਬ ਬਹੁਤ ਆਪਸ਼ਨ ਆ ਆਪਣੇ ਕੋਲੇ।
ਕਾਫੀ ਆਪਸ਼ਨ ਆਪਣੇ ਕੋਲੇ ਹੈਗੀਆਂ ਜੀ, 20-25 design ਇਹਦੇ ਵਿੱਚ ਹੈਗੇ ਆ ਅਲੱਗ-ਅਲੱਗ ਕਲਰ ਦੇ।
ਹੂੰ
ਆ ਲਓ,
ਦੇਖ ਪ੍ਰੀਤ, ਕਿੱਡੀਆਂ ਕਿੱਡੀਆਂ ਟਾਈਲਾਂ ਓਏ, ਦੇਖ ਸਾਰੀ ਕੰਧ ਤੇ ਇੱਕ ਹੀ ਟਾਇਲ ਲਾਉਣ ਦੀ ਲੋੜ ਆ, ਬਸ ਇੱਕੋ ਹੀ ਟਾਇਲ ਲੱਗੂਗੀ ਸਾਰਿਆਂ ਤੇ।
ਆ ਲਓ।
ਚੱਲ ਆ ਜਾ।
ਆ ਜਾ, ਇੱਕ ਹੋਰ ਤੈਨੂੰ ਦਿਖਾਉਣ ਵਾਲੀ ਆ ਚੀਜ਼। ਆ ਵੀ ਟਾਈਲਾਂ ਦਾ ਯਾਰ, ਆ ਵੀ ਵੱਡੀਆਂ ਆ, ਇੱਧਰ ਜੇ ਪਈਆਂ ਸੀ। ਆਹਾ ਆ ਉੱਡੀਆਂ ਹੀ ਆ ਕਿ ਹੋਰ ਆ?
ਇਹ ਸੁਖਚਿੰਦਰ ਬਾਈ, ਇਹ ਆ ਜਾਂਦੀ 6-4 ਦੀ।
ਹਾਂ
6-4 ਦੇ ਵਿੱਚ ਆਪਣੇ ਕੋਲੇ ਬਹੁਤ ਵਧੀਆ ਕਲੈਕਸ਼ਨ ਆ 6-4 ਦੀ। ਆਹ ਦੇਖੋ, ਆ ਹੁਣ ਸੇਮ ਹੀ ਕਾਰਵਿੰਗ ਮੈਟ ਤੇ ਗਲੋਸੀ, ਸੇਮ ਹੀ design ਦੇ ਵਿੱਚ ਆਪਣੇ ਕੋਲੇ ਮੈਟ ਤੇ ਕਾਰਵਿੰਗ ਇੱਕੋ ਹੀ ਕਲਰ ਦੇ ਵਿੱਚ ਮਿਲ ਜਾਂਦੀਆਂ ਟਾਈਲਾਂ।
ਹੂੰ ਆਹ ਦੇਖੋ ਕਿੱਡੀਆਂ ਕਿੱਡੀਆਂ ਟਾਈਲਾਂ, ਸਾਰੀ ਕੰਧ ਤੇ ਲੱਗ ਜੂ ਟਾਇਲ ਇਹ।
ਆਹ ਦੇਖੋ,
ਚੱਕ ਲੈ, ਕਰੋ ਗੱਲ,
ਆਹ ਲਓ, ਇਹਨਾਂ ਵਿੱਚ ਬਹੁਤ ਯੂਨੀਕ ਜਿਹੇ design ਆਪਾਂ ਕਰੇ ਹੋਏ ਇਹਨਾਂ ਦੇ ਵਿੱਚ।
ਦੇਖ ਕਰ ਗੱਲ ਪ੍ਰੀਤ। ਸਾਰੇ ਕਮਰੇ 'ਚ ਦੋ ਥੱਪੀਆਂ ਜਿਹੀਆਂ ਹੀ ਰੱਖਣ ਦੀ ਲੋੜ ਆ ਓਏ, ਸਾਰੀ ਫਰਸ਼ ਲੱਗ ਜਾਣੀ ਆ। ਲੈ
ਆਹ ਲਓ,
ਕਰ ਗੱਲ, ਨਾਲੇ design ਵਾਧੂ ਆ ਜਿੰਨਾ ਮਰ।
ਇਹ ਤਾਂ ਆਪਾਂ ਕਰੀ ਆ 6-4 ਦੀ ਫਲੋਰ ਹੈਗੀ ਤੇ ਇਹਨੂੰ ਆਪਾਂ ਵਾਲ ਵੀ ਲਾ ਸਕਦੇ ਆ।
ਹੂੰ
ਹੁਣ ਜਿਹੜੀ ਮੈਂ ਬਾਹਰਲੀ ਸੁਖਵਿੰਦਰ ਬਾਈ, ਬਾਹਰ ਐਲੀਵੇਸ਼ਨਾਂ ਤੇ ਲਾਉਣੀ ਆ ਜਿਹੜੀ,
ਹੂੰ ਐਲੀਵੇਸ਼ਨ ਜਿਹਨੂੰ ਕਹਿੰਦੇ ਹੁੰਦੇ ਆ ਐਲੀਵੇਸ਼ਨ ਅੰਗਰੇਜ਼ੀ 'ਚ, ਮੈਥੋਂ ਸਿੱਖੋ। ਇੱਧਰ ਤੁਹਾਨੂੰ ਉਹ ਵੀ ਦਿਖਾਵਾਂਗੇ, ਮਜੈਕ ਵੀ ਦਿਖਾਵਾਂਗੇ। ਐਲੀਵੇਸ਼ਨ ਦਿਖਾ ਸਾਨੂੰ, ਐਲੀਵੇਸ਼ਨ ਐਲੀਵੇਸ਼ਨ ਆ ਐਲੀਵੇਸ਼ਨ ਹੀ ਆ ਆਹ।
ਆ ਗਿਆ। ਹਾਂਜੀ ਸੁਖਵਿੰਦਰ ਬਾਈ, ਆ ਗਈ ਐਲੀਵੇਸ਼ਨ ਵਾਲੇ design.
ਹਾਂ ਆ ਦੇਖ, ਕਿਉਂ ਕਰ ਗੱਲ ਪ੍ਰੀਤ, ਦੇਖਿਆ ਕਿਤੇ ਇਹੋ ਜਿਹਾ ਪੱਥਰ? ਦੱਸ ਮੈਨੂੰ। ਚੱਕ ਆ ਲਾਓ ਜਿਹੋ ਜਿਹਾ ਮਰਜ਼ੀ ਕਨਸੈਪਟ ਦੇਖੋ, ਮੇਰਾ ਤਾਂ।
ਆਹ ਸੁਖਵਿੰਦਰ ਬਾਈ, ਲੋਕ ਨਾ ਪੇਂਟ ਦਾ design ਬਣਾਉਂਦੇ ਸੀ ਇਦਾਂ, ਪੇਂਟ ਦੇ ਨਾਲ design ਬਣਾਉਂਦੇ।
ਹੂੰ ਹੂੰ
ਪੇਂਟ ਕਦੇ ਨਾ ਕਦੇ ਮਾਰ ਪੈਂਦੀ ਪੈਂਦੀ ਆ ਧੁੱਪ ਨਾਲ, ਮੀਂਹ ਨਾਲ, ਤੇ ਹੁਣ ਆਪਾਂ ਇਹਨੂੰ ਲੋਕਾਂ ਦੀ ਡਿਮਾਂਡ ਕਰਕੇ ਟਾਇਲ ਹੀ ਆਪਾਂ ਇਸ design ਦੀ ਬਣਾ ਲਈ ਹੈ ਜੀ ਕੰਪਨੀ ਨੇ।
ਹੂੰ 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 ਇਹ ਤਾਂ ਸੇਬਿਆਂ ਨਾਲ ਆਏ ਐ ਲਾਉਂਦੇ ਹੁੰਦੇ ਸੀ ਪਹਿਲਾਂ ਕੰਧਾਂ ਤੇ, ਉਹਦੇ ਨਾਲ design ਬਣਾਉਂਦੇ ਹੁੰਦੇ ਸੀਗੇ, ਤੇ ਉਹ design ਦਾ ਪੱਥਰ ਹੀ ਆ ਗਿਆ।
ਹਾਂਜੀ,
ਲੈ ਸਾਰੀ ਜ਼ਿੰਦਗੀ ਐਂ ਰਹੂ।
ਆਹ ਲਓ, ਆਹ ਲਓ, ਆਹ ਦੇਖੋ ਕਲਰ
ਲੈ ਕਰ ਗੱਲ। ਨਾਲੇ ਇੱਕ ਗੱਲ ਹੋਰ ਆ, ਇਹਨਾਂ ਦੇ ਵਿੱਥ ਜੀ ਦਾ ਵੀ ਨਹੀਂ ਪਤਾ ਲੱਗਦਾ ਇੱਕ ਦੂਜੇ ਨਾਲ, ਹਨਾ, ਕੋਈ ਜੋੜੇ ਦਾ ਵੀ ਨਾ ਪਤਾ ਲੱਗਦਾ।
ਜੁਆਇੰਟ ਫ੍ਰੀ ਆ ਜੀ ਇਹ। ਹਾਂਜੀ
ਤੇ ਆਹ ਜਿਹੜੀਆਂ ਹੈਗੀਆਂ ਇਹ ਫਰਸ਼ਾਂ ਤੇ ਵੀ ਲੱਗ ਜਾਂਦੀ ਆ ਆਹ ਟਾਇਲ।
ਸੁਖਿੰਦਰ ਬਾਈ, ਇਹਨੂੰ ਆਪਾਂ ਫਰਸ਼ ਵੀ ਲਾ ਸਕਦੇ ਆ, ਇਹਨੂੰ ਆਪਾਂ ਬਾਹਰ ਐਲੀਵੇਸ਼ਨ ਵੀ ਲਾ ਸਕਦੇ ਆ ਤੇ ਆਪਾਂ ਇਹਨਾਂ ਦੀਆਂ ਵਾਲ ਵੀ ਹਾਈਲਾਈਟ ਕਰ ਸਕਦੇ ਆ।
ਹਾਂ
ਇਹ ਇਦਾਂ ਹੀ ਕੰਪਨੀ ਵੱਲੋਂ cera ਜਦੋਂ ਕੰਪਨੀ ਦੇ ਵਿੱਚ ਇਹ 4-4 ਇੰਚ ਦੇ ਬਲੈਂਕ ਆਉਂਦੇ ਆ, 4x48 ਦੇ।
ਠੀਕ। ਹੂੰ ਹੂੰ ਇਹ ਕੋਈ ਬਾਥਰੂਮਾਂ ਦੀ ਕੋਈ ਕੰਧ ਹਾਈਲਾਈਟ ਕਰਨੀ ਆ, ਕਿਸੇ ਕਮਰੇ ਦੀ ਕੰਧ ਹਾਈਲਾਈਟ ਕਰਨੀ ਆ।
ਚਲੋ ਹਾਂਜੀ, ਆਹ 848 ਚ ਆ ਜਾਂਦੇ design ਆਪਣੇ ਕੋਲੇ ਆਹ।
ਆਹ ਦੇਖ,
ਆਹ ਲਓ,
ਆਹ ਦੇਖ, ਕਰ ਗੱਲ। ਕੋਈ ਥਮਲੇ ਵਾਲੀ ਕੰਧ।
ਇੱਕ ਆਪਾਂ ਹਾਈਲਾਈਟ ਦੀ ਗੱਲ ਕਰਦੇ ਸੀ ਸੁਖਿੰਦਰ ਬਾਈ, ਜਿਵੇਂ ਹਾਈਲਾਈਟ ਆ ਜਾਂਦੇ ਆ ਮੋਜ਼ੈਕ, ਮੋਜ਼ੈਕ ਦੇ ਵਿੱਚ ਆਪਣੇ ਕੋਲੇ ਬਹੁਤ ਵੈਰਾਈਟੀ ਆ।
ਹਾਂ ਹੂੰ ਹੂੰ ਆਹ ਦੇਖ, ਆਹ ਵੀ ਮਜੈਕ ਦੀ ਵੈਰਾਈਟੀ ਆ, ਆਹ ਵੀ ਮਜੈਕ ਦੀ ਵੈਰਾਈਟੀ ਆ, ਤੇ ਆਹ ਇਧਰਲੇ ਪਾਸੇ ਵੀ ਮਜੈਕ ਦੀ ਵੈਰਾਈਟੀ ਆ। ਇਹ ਮਜੈਕ ਆ, ਮਜ਼ਾਕ ਥੋੜ੍ਹੀ ਆ। ਆ ਜਾਓ, ਆਹ ਦੇਖ, ਦੇਖ ਪ੍ਰੀਤ, ਦੇਖ ਕਿੰਨੇ ਮਜੈਕ ਆ, ਸਾਰੇ ਤਰ੍ਹਾਂ ਦੇ ਮਜੈਕ ਆ। ਭਾਵੇਂ ਕਿਸੇ ਨੇ ਲਾਉਣਾ ਪੂਲ ਦੇ ਵਿੱਚ ਲਾਉਣਾ, ਕਿਸੇ ਹੋਰ ਥਾਂ ਤੇ ਲਾਉਣਾ, ਪੱਟਿਆ ਤਾਂ ਨਹੀਂ ਜਾਂਦਾ?
ਨਹੀਂ ਸੁਖਿੰਦਰ ਬਾਈ, ਨਹੀਂ ਪੱਟਿਆ ਨਹੀਂ ਜਾਂਦਾ ਜੀ,
ਹੈਂ, ਪੱਟਿਆ ਨਹੀਂ ਜਾਂਦਾ। ਇਹਦੇ ਨਾਲ ਲੱਗਣ ਵਾਲੀ ਗਲੂ ਗੁਲਾ ਸਾਰਾ ਕੁਝ ਮਿਲ ਜੂਗਾ।
ਸਾਰਾ ਕੁਝ ਮਿਲ ਜਾਂਦਾ ਜੀ ਆਪਣੇ ਕੋਲੋਂ।
ਹੈਂ, ਸਭ ਕੁਝ ਮਿਲ ਜਾਂਦਾ ਇੱਥੋਂ ਹੀ।
ਹਾਂਜੀ ਹਾਂਜੀ, ਐਕਸ ਭਾਈ, ਆਪਾਂ ਜਿਵੇਂ ਮੰਨ ਲਓ ਕਸਟਮਰ ਦੀ ਡਿਮਾਂਡ ਹੋਵੇ ਵੀ ਯਾਰ ਵੀ ਆਪਾਂ ਨਾ ਵੀ ਆਪਦੇ ਅਕੋਰਡਿੰਗ ਕਸਟਮਾਈਜ਼ ਕਰਵਾਉਣੀ ਆ ਟਾਇਲ, ਤੇ ਫਿਰ ਆਪਾਂ ਉਹ ਵੀ ਕਰਵਾ ਦਿੰਦੇ ਜੀ।
ਹੂੰ ਅੱਛਾ।
ਹਾਂਜੀ, ਜਿਵੇਂ ਕੋਈ ਫੈਮਿਲੀ ਫੋਟੋ ਬਣਾਉਣੀ ਆ, ਮਹਾਰਾਜ ਦਾ ਸਰੂਪ ਬਣਾਉਣਾ ਵਾ, ਜਿੱਦਾਂ ਉਹ ਸਰੂਪ ਬਣਵਾ ਕੇ ਆਪਾਂ ਲਾਇਆ ਹੋਇਆ ਨਾ, ਆਪਾਂ ਉਹ ਟਾਇਲ ਤੇ ਬਣਵਾਇਆ ਹੋਇਆ ਵਾ ਸਾਰਾ।
ਉਹ ਜਿਹੜਾ ਬਾਬੇ ਦੇ ਪ੍ਰੀਤ ਬਣਾਇਆ ਹੋਇਆ ਨਾ ਇਹਨਾਂ ਨੇ, ਪੂਜਾ ਰੂਮ ਬਣਾਇਆ ਹੋਇਆ, ਉਹਦੇ ਵਿੱਚ ਜਿਹੜਾ ਪੱਥਰ ਦੇ ਉੱਤੇ ਜਿਹੜੀ ਬਾਬੇ ਦੀ ਤਸਵੀਰ ਆ, ਉਹ ਪੱਥਰ ਦੇ ਉੱਪਰ ਆ। ਅੱਛਾ, ਤੇ ਐਵੇਂ ਕਿਸੇ ਨੇ ਆਪਣੇ ਪਰਿਵਾਰ ਦੀ ਬਣਾਉਣੀ ਆ, ਬਾਪੂ ਦੀ, ਬਜ਼ੁਰਗ ਦੀ
ਫੈਮਿਲੀ ਫੋਟੋ ਬਣਾਉਣੀ ਆ, ਹਾਂਜੀ, ਕੁਛ ਵੀ ਉਹਨਾਂ ਨੇ ਕਸਟਮਾਈਜ਼ ਕਰਵਾਉਣਾ ਵਾ ਤੇ ਉਹ ਵੀ ਆਪਾਂ ਕਰਵਾ ਦਿੰਦੇ ਜੀ।
ਜੀ, ਉਹ ਵੀ ਕਰਾ ਸਕਦੇ ਆ।
ਹਾਂਜੀ।
ਆਜੋ ਮਾੜਾ ਜਿਹਾ ਮਾਲਕਾਂ ਨੂੰ ਮਿਲਾ ਦਈਏ। ਜਦੋਂ ਆਪਾਂ ਮਾਲਕਾਂ ਨੂੰ ਵੀ ਮਿਲ ਲਈਏ। ਬਾਈ ਸੁਖਵਿੰਦਰ ਹੁਣੀ ਵੈਸੇ ਬਹੁਤ ਪਿਆਰੇ ਸੱਜਣ ਆ। ਬਾਈ ਫਿਰ ਸਾਰੀ ਦੁਨੀਆ ਘੁੰਮਣ ਤੋਂ ਬਾਅਦ ਆਸਟ੍ਰੇਲੀਆ ਸੀ ਪਹਿਲਾਂ ਤੁਸੀਂ?
ਨਹੀਂ, ਮਨੀਲਾ ਸੀਗੇ।
ਮਨੀਲਾ ਸੀ, ਮਨੀਲਾ ਸੀ। ਉੱਥੋਂ ਤਾਂ ਸਾਰਾ ਟ੍ਰੈਂਡ ਟਰੁੰਡ ਦੇਖਣ ਤੋਂ ਬਾਅਦ ਫੈਸਲਾ ਕੀਤਾ ਵੀ ਆਪਾਂ ਇੱਥੇ ਆ ਕੇ ਕੰਮ ਕਰੀਏ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਹੁਣ ਇੱਥੇ ਪੱਕੇ ਆ?
ਇੱਥੇ ਪੱਕੇ ਜੀ ਹੁਣ, ਪੱਕੇ ਇੱਥੇ।
ਪੱਕੇ ਆ। ਫਿਰ ਕਿਵੇਂ, ਕੀ ਕਸਟਮਰਾਂ ਦਾ ਕੀ ਰਹਿੰਦਾ ਤੁਹਾਡੇ ਨਾਲ ਬਿਹੇਵੀਅਰ ਕਿਸ ਤਰ੍ਹਾਂ ਦਾ ਰਹਿੰਦਾ? ਕਿਵੇਂ ਕੋਈ ਨਾਰਾਜ਼ ਨੂਰਾਜ਼ ਤਾਂ ਨਹੀਂ ਕਰ ਦਿੰਦੇ ਬੰਦੇ ਨੂੰ ਆਏ ਨੂੰ?
ਨਹੀਂ ਨਹੀਂ ਜੀ, ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਹੈਂ?
ਜਿਵੇਂ ਮਤਲਬ ਜਿਹੜੇ ਹਿਸਾਬ ਨਾਲ ਜਿੰਨੀ ਦੁਨੀਆ ਦੇਖੀ ਆ, ਉਸ ਹਿਸਾਬ ਨਾਲ ਆਪਾਂ ਆਪਦੇ ਤਜਰਬੇ ਮਾਰਾ ਸਭ ਨੂੰ ਖੁਸ਼ ਕਰਕੇ ਤੋਰੀਦਾ।
ਹਾਂ ਜੀ। ਹੂੰ ਠੀਕ ਹੈ।
ਜਿੰਨਾ ਜਿਹਨੇ ਜਗ੍ਹਾ ਲੈਣੀ, ਜਿੰਨਾ ਥਾਂ ਲੈਣਾ, ਕਿਸੇ ਨੇ ਕੋਠੀ ਦਾ ਮਾਲ ਲੈਣਾ, ਕਿਸੇ ਨੇ ਫਰੰਟ ਦਾ ਲੈਣਾ, ਕਿਸੇ ਨੇ ਕਾਹਦਾ ਲੈਣਾ, ਉਸ ਹਿਸਾਬ ਨਾਲ ਪੂਰਾ ਵਧੀਆ ਆਪਾਂ
ਹੂੰ ਹੂੰ ਜਿੰਨਾ ਮੇਰੇ ਕੋਲੇ ਤੁਹਾਡਾ ਰਿਵਿਊ ਆਇਆ, ਲੋਕ ਦੱਸਦੇ ਆ ਵੀ ਕਹਿੰਦੇ ਸੁਖਵਿੰਦਰ ਕਿਸੇ ਬੰਦੇ ਨੂੰ ਨਾਰਾਜ਼ ਕਰਕੇ ਨਹੀਂ ਮੁੜਨ ਦਿੰਦਾ।
ਨਹੀਂ ਜੀ, ਕਿਸੇ ਨੂੰ ਨਹੀਂ ਨਾਰਾਜ਼ ਹੋ ਕੇ ਮੁੜਨ ਦਿੰਦੇ, ਕਿਸੇ ਨੂੰ ਨਾਰਾਜ਼ ਨਹੀਂ।
ਹੈਂ ਵੀ ਨਾਰਾਜ਼ ਨਹੀਂ ਕਿਸੇ ਬੰਦਾ, ਕੋਈ ਬੰਦਾ ਉਮੀਦ ਲੈ ਕੇ ਆਉਂਦਾ ਤੇ ਉਹ ਕਹਿੰਦੇ ਵੀ ਮੁੜਨ ਨਹੀਂ ਦਿੰਦਾ।
ਹੂੰ। ਹਾਂਜੀ, ਨਹੀਂ ਮੁੜਨ ਦੇਈਦਾ ਜੀ।
ਉਹਦੇ ਜੋ ਉਹ ਸੋਹਣਾ ਸੋਚ ਕੇ ਆਇਆ, ਉਹਦੇ ਪੱਲੇ ਸੋਹਣੇ ਵਾਲਾ ਵੀ ਪਾ ਦਿੰਦਾ, ਜੋ ਸੋਚ ਕੇ ਆਇਆ ਪਾ ਦਿੰਦਾ।
ਹਾਂ। ਹਾਂਜੀ ਹਾਂਜੀ, ਜੋ ਬੰਦੇ ਨੇ ਜਿਹੋ ਜਿਹਾ ਸਮਾਨ ਲੈਣਾ, ਜਿਵੇਂ ਕਰਨਾ, ਜਿਹੋ ਜਿਹੀ ਰੀਝ ਨਾਲ ਆਇਆ ਹੁੰਦਾ ਵਾ, ਉਹੋ ਜਿਹਾ ਉਹਨੂੰ ਸਮਾਨ ਦੇ ਦਈਦਾ ਵਾ।
ਹੂੰ ਹਾਂ, ਪੜਤਾ ਸੋਚ ਕੇ ਆਇਆ ਤਾਂ ਪੜਤੇ 'ਚ ਵੀ ਪਾ ਦਿੰਦਾ, ਕੁਆਲਿਟੀ ਸੋਚ ਕੇ ਆਇਆ ਕੁਆਲਿਟੀ ਤਾਂ ਮਿਲਣੀ ਮਿਲਣੀ ਆ ਜਦੋਂ ਇੱਥੇ ਕਾਊਂਟਰ ਹੀ ਕੁਆਲਿਟੀ ਵਾਲਾ ਹਨਾ, ਤੇ ਰੇਟ ਵੀ ਮਿਲ ਜਾਂਦਾ, ਕੁਆਲਿਟੀ ਵੀ ਮਿਲ ਜਾਂਦੀ ਆ, ਤੇ ਬਿਹੇਵੀਅਰ ਵੀ ਵਧੀਆ ਮਿਲ ਜਾਂਦਾ, ਰਿਸਪੈਕਟ ਵੀ ਮਿਲ ਜਾਂਦੀ।
ਹਾਂਜੀ ਹਾਂਜੀ। ਉਹ ਤਾਂ ਮਿਲਣੀ ਮਿਲਣੀ ਕੁਆਲਿਟੀ, ਹਾਂਜੀ, ਕੁਆਲਿਟੀ ਤਾਂ ਮਿਲਣੀ ਮਿਲਣੀ। ਹਾਂਜੀ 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 ਹਾਂਜੀ
ਤੇ ਸਭ ਤੋਂ ਵੱਡੀ ਗੱਲ ਆ ਕਿ ਕਿਸੇ ਗਾਹਕ ਨੂੰ ਇਹੋ ਚੀਜ਼ਾਂ ਚਾਹੀਦੀਆਂ ਹੁੰਦੀਆਂ। ਖਾਸ ਤੌਰ ਤੇ ਜਦੋਂ ਮਕਾਨ ਪਾਉਂਦੇ ਆ ਤਾਂ ਕੋਈ ਵੀ ਬੰਦਾ ਇਹ ਸੋਚ ਕੇ ਹੀ ਮਕਾਨ ਪਾਉਂਦਾ ਕਿ ਇਹ ਮਕਾਨ ਉਹਦੀ ਇੱਜ਼ਤ ਹੈ, ਤਾਂ ਫਿਰ ਜਦੋਂ ਉਹ ਸਮਾਨ ਲੈਣ ਜਾਵੇ ਤਾਂ ਉਹਨੂੰ ਇੱਜ਼ਤ ਮਿਲਣੀ ਚਾਹੀਦੀ ਹੈ, ਹਨਾ?
ਹਾਂਜੀ ਹਾਂਜੀ ਹਾਂਜੀ। ਮਿਲਣੀ ਚਾਹੀਦੀ, ਮਿਲਣੀ ਚਾਹੀਦੀ।
ਤੇ ਹਰੇਕ ਹੀ ਬੰਦਾ ਇੱਜ਼ਤ ਰੱਖਦਾ, ਦੁਨੀਆ ਦਾ ਹਰੇਕ ਬੰਦਾ ਹੀ ਇੱਜ਼ਤ ਰੱਖਦਾ।
ਹਾਂਜੀ ਹਾਂਜੀ। ਬਿਲਕੁਲ। ਹਾਂਜੀ ਹਾਂਜੀ, ਬਿਲਕੁਲ।
ਤੇ ਇਹ ਬੰਦਾ ਉਹ ਆ ਜਿਹੜਾ ਸੱਜਣੋਂ ਸਮਾਨ ਤਾਂ ਦਿੰਦਾ ਹੀ ਦਿੰਦਾ, ਤੁਹਾਨੂੰ ਰਿਸਪੈਕਟ ਬਹੁਤ ਦਿੰਦਾ ਹੈ।
ਹਾਂਜੀ।
ਤੁਸੀਂ ਆਓ, ਜਿਹੜੇ ਬੰਦੇ ਮਿਲੇ ਆ ਇਹਨਾਂ ਨੂੰ ਤੇ ਉਹਨਾਂ ਨੂੰ ਪੁੱਛ ਕੇ ਦੇਖ ਲਿਓ, ਨਹੀਂ ਫਿਰ ਤੁਸੀਂ ਆਪਣਾ ਤਜਰਬਾ ਕਰਕੇ ਇਹਨਾਂ ਨੂੰ ਦੱਸ ਦਿਓ।
ਹਾਂ।
ਜਿਉਂਦੇ ਰਹੋ।